ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-167, ਆਓ ਸੁਣਦੇ ਹਾਂ। ਗੁਰੂ ਰਾਮਦਾਸ ਜੀ ਵਿੱਚ ਆਖਿਰ ਦੀ ਨਿਮਰਤਾ ਸੀ। ਆਪਣੇ ਗੁਰੂ ਤੇ ਈਸ਼ਵਰ ਪ੍ਰਤੀ ਧੰਨ ਗੁਰੂ ਰਾਮਦਾਸ ਜੀ ਰਾਗ ਸੂਹੀ ਅਸ਼ਟਪਦੀਆਂ ਵਿੱਚ ਅਤੇ ਪਿਆਰ ਵਿੱਚ ਭਿੱਜ ਕੇ ਸ਼ਬਦ ਬੋਲ ਰਹੇ ਹਨ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ। ਦਰਸ਼ਨ ਹਰ ਦੇਖਣ ਕੈ ਤਾਈਂ, ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁਖ ਵੀ ਤੁਝੈ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁਖ ਵਿੱਚ ਸੂਖ ਮਨਾਈ। ਤਨ ਮਨ ਕਾਠ ਕਾਠ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਧੋਵਾਂ, ਜੋ ਦੇਵੈ ਸੋ ਖਾਈ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲੈ ਵਡਿਆਈ।
ਅਰਥਾਤ
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ।
ਮੇਰੇ ਪ੍ਰੀਤਮ ਪਿਆਰੇ ਨਾਲ ਕੋਈ ਮੇਰਾ ਮੇਲ ਕਰਾ ਦੇਵੇ, ਮੈਂ ਉਸ ਦੇ ਅੱਗੇ ਆਪਣਾ ਆਪਾ ਭੇਟ ਕਰ ਦਿਆਂ, ਅਰਪਣ ਕਰ ਦਿਆਂ।
ਦਰਸ਼ਨ ਹਰ ਦੇਖਣ ਕੈ ਤਾਈਂ, ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ।
ਹਰੀ ਪ੍ਰੀਤਮ ਦੀ ਕਿਰਪਾ ਹੋ ਜਾਵੇ ਸਤਿਗੁਰ ਦੇ ਮਿਲਣ ਦੇ ਲਈ, ਸਤਿਗੁਰੂ ਦੇ ਦਰਸ਼ਨਾਂ ਦੇ ਲਈ, ਤਾਂ ਮੈਂ ਉਸ ਪ੍ਰਭੂ ਦਾ, ਉਸ ਦਾਤੇ ਦਾ ਵਾਰ-ਵਾਰ ਨਾਮ ਧਿਆਵਾਂ।
ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁਖ ਵੀ ਤੁਝੈ ਧਿਆਈ।
ਫਿਰ ਗੁਰੂ ਜੀ ਨਿਮਰਤਾ ਵਿੱਚ ਆ ਕੇ ਕਹਿ ਰਹੇ ਹਨ, ਜੇ ਸੁੱਖ ਦੇਵੇਂ ਤਾਂ ਵੀ ਤੇਰੀ ਯਾਦ ਬਣਾਈ ਰੱਖਾਂ, ਤੈਨੂੰ ਯਾਦ ਰੱਖਾਂ, ਤੇਰੇ ਗੁਣ ਗਾਉਂਦਾ ਰਹਾਂ, ਤੇਰੇ ਪਿਆਰ ਵਿੱਚ ਰਹਾਂ।
ਜੇ ਤੂੰ ਦੁੱਖ ਦੇਵੇਂ ਮੇਰੇ ਪਿਆਰੇ ਈਸ਼ਵਰ, ਮੈਂ ਤੈਨੂੰ ਤਾਂ ਵੀ ਧਿਆਉਂਦਾ ਰਹਾਂ, ਕਦੇ ਵੀ ਨਾ ਭੁੱਲਾਂ।
ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ।
ਮੇਰੇ ਪਿਆਰੇ, ਜੇ ਤੂੰ ਮੈਨੂੰ ਭੁੱਖਾ ਰੱਖਣਾ ਚਾਹੇਂਗਾ ਤਾਂ ਮੈਂ ਆਪਣੇ ਆਪ ਨੂੰ ਰੱਜਿਆ ਹੋਇਆ ਮਹਿਸੂਸ ਕਰਦਾ ਰਹਾਂਗਾ। ਦੁੱਖਾਂ ਦੇ ਸਮੇਂ ਤੇਰੀ ਕਿਰਪਾ ਸਦਕਾ ਮੈਂ ਭਾਣਾ ਮੰਨ ਕੇ, ਤੇਰੀ ਦਾਤ ਸਮਝ ਕੇ ਆਪਣੇ ਮਨ ਵਿੱਚ ਸੁੱਖ ਹੀ ਮਨਾਉਂਦਾ ਰਹਾਂਗਾ। ਦੁੱਖਾਂ ਨੂੰ ਸੁੱਖਾਂ ਵਿੱਚ ਮਹਿਸੂਸ ਕਰਦਾ ਰਹਾਂਗਾ।
ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ।
ਮੇਰੇ ਪਿਆਰੇ, ਇਸ ਅਵਸਥਾ ਵਿੱਚ ਵੀ ਮੈਂ ਤਨ ਮਨ, ਭਾਵ ਆਪਣੀ ਹਉਮੈ ਨੂੰ ਤੇਰੇ ਉੱਤੇ ਕੱਟ-ਕੱਟ ਕੇ, ਭਾਵ ਕੁਰਬਾਨ ਕਰ ਕਰਕੇ ਅਗਨੀ ਦੇ ਵਿੱਚ ਆਪ ਹੀ ਮੈਂ ਜਲਾ ਦਿਆਂ।
ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ।
ਬਸ ਮੈਨੂੰ ਈਸ਼ਵਰ ਤੇਰਾ ਪਿਆਰ ਹੀ ਚਾਹੀਦਾ ਹੈ। ਮੈਂ ਤੇਰਾ ਪੱਖਾ ਢੋਵਾਂ, ਗਰਮੀ ਵਿੱਚ ਮੈਂ ਠੰਡੀ ਹਵਾ ਲਈ ਪੱਖਾ ਢੋਵਾਂ, ਪੱਖਾ ਫੇਰੀ ਕਰਾਂ ਤੇ ਜੋ ਤੂੰ ਮੈਨੂੰ ਦੇਵੇਂਗਾ ਰੁੱਖੀ ਮਿੱਸੀ, ਮੈਂ ਉਹੀ ਖਾ ਲਵਾਂਗਾ, ਕਿਉਂਕਿ ਮੇਰਾ ਮਨ ਤੇਰੇ ਪਿਆਰ ਦੇ ਨਾਲ ਸੰਤੁਸ਼ਟ ਹੋ ਚੁੱਕਾ ਹੈ। ਦੂਜੀਆਂ ਤੀਜੀਆਂ ਇੱਛਾਵਾਂ ਰਹੀਆਂ ਹੀ ਨਹੀਂ ਹਨ।
ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲੈ ਵਡਿਆਈ।
ਗੁਰੂ ਜੀ ਕਹਿੰਦੇ ਹਨ, ਮੈਂ ਤੇਰੇ ਦਰ ਤੇ ਆ ਕੇ ਤੇਰੇ ਚਰਨਾਂ ਵਿੱਚ ਢਹਿ ਪਿਆ ਹਾਂ। ਭਾਵ ਮੈਂ ਆਪਣਾ ਆਪ ਤੇਰੇ ਸਨਮੁਖ ਤੈਨੂੰ ਅਰਪਣ ਕਰ ਦਿੱਤਾ ਹੈ। ਬਸ ਮੇਰੇ ਪ੍ਰੀਤਮ ਪਿਆਰੇ, ਆਪਣੇ ਨਾਲ ਹੁਣ ਮੈਨੂੰ ਮੇਲ ਲੈ। ਤੇਰੇ ਮੇਰੇ ਵਿੱਚ ਕੋਈ ਫਰਕ ਨਾ ਰਹੇ। ਮੈਂ ਤੂੰ ਤੇ ਤੂੰ ਮੈਂ ਬਣ ਜਾਵਾਂ। ਬਸ ਇਹ ਵੱਡੀ ਵਡਿਆਈ ਮੈਨੂੰ ਬਖਸ਼ ਦੇ। ਗੁਰੂ ਜੀ ਦੇ ਉੱਪਰ ਦਿੱਤੇ ਉਪਦੇਸ਼ ਤੋਂ ਪਤਾ ਚੱਲਦਾ ਹੈ ਕਿ ਮਨੁੱਖ ਜਦੋਂ ਪ੍ਰਭੂ ਪ੍ਰੇਮ ਵਿੱਚ ਪੂਰਾ ਭਿੱਜ ਜਾਂਦਾ ਹੈ, ਆਪਣਾ ਆਪਾ, ਆਪਣੀ ਹਉਮੈ ਉਸ ਅੱਗੇ ਭੇਟ ਕਰ ਦਿੰਦਾ ਹੈ, ਫਿਰ ਗੁਰੂ ਤੇ ਸਿੱਖ ਵਿੱਚ ਫਰਕ ਹੀ ਨਹੀਂ ਦਿਸਦਾ। ਸਿੱਖ ਗੁਰੂ ਤੋਂ ਸਭ ਕੁਝ ਨਿਛਾਵਰ ਕਰਨ ਲਈ ਤਤਪਰ ਰਹਿੰਦਾ ਹੈ, ਸਿਰਫ ਉਸ ਨੂੰ ਪਾਈ ਰੱਖਣ ਲਈ। ਤੇ ਪ੍ਰਭੂ ਪ੍ਰੇਮ ਸਭ ਤੋਂ ਉੱਤਮ ਚੀਜ਼ ਹੈ।
ਪ੍ਰਭੂ ਪ੍ਰੇਮ ਬਣ ਜਾਏ ਜਾਂ ਬਣਾ ਲਈਏ ਤਾਂ ਜ਼ਿੰਦਗੀ ਦੇ ਸਾਰੇ ਸੁੱਖ ਸਾਨੂੰ ਪ੍ਰਾਪਤ ਹੋ ਜਾਂਦੇ ਹਨ। ਸਰਬ ਸੁੱਖਾਂ ਦਾ ਦਾਤਾ ਵਾਹਿਗੁਰੂ ਵਿੱਚ ਫਿਰ ਅਸੀਂ ਅਭੇਦ ਹੋ ਜਾਂਦੇ ਹਾਂ। ਫਿਰ ਕੋਈ ਦੁੱਖ ਨਹੀਂ ਮਹਿਸੂਸ ਹੁੰਦਾ, ਸਭ ਸੁੱਖ ਹੀ ਸੁੱਖ ਮਹਿਸੂਸ ਹੁੰਦੇ ਹਨ। ਪ੍ਰਭੂ ਪ੍ਰੇਮ ਬਹੁਤ ਅਮੋਲਕ ਚੀਜ਼ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੀ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।